ਇੱਥੇ ਕੀ ਹੁੰਦਾ ਦਰਦ? ਬਾਹਾਂ ਦੀ ਦਰਦ ਹੁੰਦੀ, ਕਿੱਥੇ ਦਰਦ ਹੁੰਦੀ ਹੈ? ਸਾਰਾ ਸਰੀਰ ਕਰਦਾ ਪਿਆ। ਉੱਠ ਕੇ ਬੈਠੋ।
ਕੀ ਨਾਮ ਦਾ ਡਾਕਟਰ ਸਾਹਿਬ ਤੁਹਾਡਾ?
ਮੇਰਾ ਨਾਮ ਡਾਕਟਰ ਨੀਰਜ ਹੈ। ਅਸੀਂ ਧਵਨ ਹਸਪੀਟਲ ਭਿੱਖੀਵਿੰਡ ਇੱਕ ਕੈਂਪ ਲਗਾਉਣ ਜਾ ਰਹੇ ਹਾਂ, ਜਿਹੜਾ ਕਿ ਅਸੀਂ 1 ਜੂਨ 2025 ਦਿਨ ਐਤਵਾਰ ਨੂੰ ਸਵੇਰੇ 10 ਵਜੇ ਤੋਂ ਲੈ ਕੇ 2 ਵਜੇ ਤੱਕ ਕੈਂਪ ਲਗਾਵਾਂਗੇ। ਇਹਦੇ ਵਿੱਚ ਇੱਕ ਅਸੀਂ ਨਾਲ ਬਲੱਡ ਡੋਨੇਸ਼ਨ ਦਾ ਕੈਂਪ ਵੀ ਲਗਾ ਰਹੇ ਹਾਂ ਔਰ ਦੂਸਰਾ ਅਸੀਂ ਇਸ ਕੈਂਪ ਦੇ ਦੌਰਾਨ ਮਰੀਜ਼ਾਂ ਦਾ ਬਲੱਡ ਪ੍ਰੈਸ਼ਰ, ਸ਼ੂਗਰ, ECG ਜਿਹੜੀ ਹੈ ਅਸੀਂ ਫ੍ਰੀ ਕਰਨੀ ਹੈ। ਔਰ ਜਿਹੜੀ ਡਾਕਟਰੀ ਸਲਾਹ, ਜਿਸ ਤਰ੍ਹਾਂ ਕਿ ਲੋਕੀ ਡਾਕਟਰੀ ਸਲਾਹ ਲੈਣ ਤੋਂ ਡਰਦੇ ਆ, ਲੋਕਾਂ ਨੇ ਉਹ ਡਾਕਟਰੀ ਸਲਾਹ ਲੈਣ ਲਈ ਅੰਮ੍ਰਿਤਸਰ ਜਾਣਾ ਪੈਂਦਾ ਹੈ। ਕਈ ਵਾਰ ਕਿਸੇ ਕੋਲ ਕਿਰਾਇਆ ਦਾ ਖਰਚਾ ਨਹੀਂ ਹੁੰਦਾ ਜਾਂ ਅਫੋਰਡੇਬਿਲਟੀ ਨਹੀਂ ਹੁੰਦੀ, ਗਰੀਬ ਹੁੰਦੇ ਆ। ਅਸੀਂ ਉਹਨਾਂ ਲਈ ਡਾਕਟਰੀ ਸਲਾਹ ਵੀ ਮੁਫਤ ਕੀਤੀ ਹੈ। ਉਹਦੇ ਵਿੱਚ ਅਸੀਂ ਡਾਕਟਰੀ ਸਲਾਹ ਮੁਫਤ ਦੇਵਾਂਗੇ, ਜਿਹਦੇ ਵਿੱਚ ਸਾਡੇ ਹਾਰਟ ਦੇ ਸਪੈਸ਼ਲਿਸਟ ਡਾਕਟਰ ਹੈਗੇ ਆ, ਡਾਕਟਰ ਵਿਨੋਦ ਕੁਮਾਰ ਨੇ, ਜਿਹੜੇ ਕਿ ਬਹੁਤ ਹੀ ਅੱਛੇ ਡਾਕਟਰ ਨੇ। ਉਹਨਾਂ ਨੇ ਆ ਕੇ ਹਾਰਟ ਵਾਲੇ ਮਰੀਜ਼ਾਂ ਦਾ ਚੈੱਕਅਪ ਕਰਨਾ ਹੈ। ਹੱਡੀਆਂ ਦੇ ਡਾਕਟਰ ਨੇ ਸਾਡੇ, ਹੱਡੀਆਂ ਦੇ ਡਾਕਟਰ ਆ ਕੇ ਮਰੀਜ਼ਾਂ ਦਾ ਚੈੱਕਅਪ ਕਰਨਗੇ ਔਰ ਮੈਡੀਸਿਨ ਦੇ ਡਾਕਟਰ ਹੈਗੇ ਸਾਡੇ, ਡਾਕਟਰ ਜੀਆ ਹੈਗੇ ਆ, ਉਹ ਮੈਡੀਸਿਨ ਦੇ ਪੇਸ਼ੈਂਟ ਜਿਹੜੇ ਆ ਉਹ ਸਾਰੇ ਚੈੱਕਅਪ ਕਰਨਗੇ।
ਸਰ, ਇੱਕ ਜਿਹੜਾ ਲੈਬ ਟੈਸਟ ਹੋਵੇਗਾ, ਉਹਦੇ ਵਿੱਚ ਪੂਰਾ ਚਾਰਜ ਲੱਗੇਗਾ ਜਾਂ ਕੋਈ ਡਿਸਕਾਊਂਟ ਹੋਏਗਾ?
ਨਹੀਂ, ਜਿਹੜੇ ਲੈਬ ਟੈਸਟ ਹੈਗੇ ਆ, ਦੇਖੋ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ECG ਔਰ ਬਲੱਡ ਸ਼ੂਗਰ ਜਿਹੜੀ ਹੈ ਅਸੀਂ ਫ੍ਰੀ ਕਰਾਂਗੇ ਔਰ ਬਾਕੀ ਜਿਹੜੇ ਲੈਬ ਦੇ ਬਲੱਡ ਦੇ ਟੈਸਟ ਹੈਗੇ ਆ, ਉਹ ਅਸੀਂ 50% ਰਿਆਇਤ ਤੇ ਜਿੰਨੀ ਵੀ ਮਰੀਜ਼ ਦੀ ਹੋਰ ਮਦਦ ਹੋ ਸਕੀ, ਅਸੀਂ ਹੋਰ ਵੀ ਮਦਦ ਕਰਾਂਗੇ।
ਇਹ ਕਿਹੜਾ ਲੋਕੇਸ਼ਨ ਵਗੈਰਾ ਸਾਰੀ ਤੁਸੀਂ ਬੋਲ ਦਿੱਤੀ ਜਾਵੇ।
ਇਹ ਸਾਡਾ ਹਸਪੀਟਲ ਧਵਨ ਹਸਪੀਟਲ ਭਿੱਖੀਵਿੰਡ ਹੈਗਾ ਹੈ, ਖਾਲੜਾ ਰੋਡ ਤੇ।
ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਹੈ?
10 ਵਜੇ ਤੋਂ ਲੈ ਕੇ ਦੁਪਹਿਰੇ 2 ਵਜੇ ਤੱਕ ਅਸੀਂ ਕੈਂਪ ਲਗਾਉਣ ਜਾ ਰਹੇ ਹਾਂ।
ਇਹ ਆਯੁਸ਼ਮਾਨ ਕਾਰਡ ਵਗੈਰਾ ਵੀ ਚੱਲਦਾ ਜੀ?
ਆਯੁਸ਼ਮਾਨ ਕਾਰਡ ਵੀ ਚੱਲਦਾ ਹੈ ਸਾਡੇ ਕੋਲ ਔਰ ਜੋ ਸਾਬਕਾ ਫੌਜੀਆਂ ਵਾਲਾ ਕਾਰਡ ਉਹ ਵੀ ਚੱਲਦਾ ਹੈ। ਆਲਮੋਸਟ ਸਾਡੇ ਕੋਲ ਸਾਰੇ ਜੋ ਪ੍ਰਾਈਵੇਟ ਹੈਲਥ ਇੰਸ਼ੋਰੈਂਸ ਹੈਗੀਆਂ, ਉਹ ਵੀ ਸਾਡੇ ਕੋਲ ਚੱਲਦਾ ਹੈ, ਜਿਹਦੇ ਦੌਰਾਨ ਅਸੀਂ ਮਰੀਜ਼ਾਂ ਦਾ ਫ੍ਰੀ ਇਲਾਜ ਕਰਦੇ ਹਾਂ।
ਹੁਣ ਆਪਣੇ ਜਿਹੜੇ ਇਲਾਕਾ ਨੂੰ ਵਾਸੀ ਨੇ ਜਿਹੜੇ, ਉਹਨਾਂ ਨੂੰ ਕੀ ਤੁਸੀਂ ਹੁਣ ਅਪੀਲ ਕਰਨਾ?
ਮੈਂ ਇਲਾਕਾ ਨਿਵਾਸੀਆਂ ਨੂੰ ਇਹੀ ਅਪੀਲ ਕਰਨਾ ਚਾਹਾਂਗਾ, ਜਿੰਨਾ ਵੀ ਹੋ ਸਕੇ ਇਸ ਸਾਡੇ ਕੈਂਪ ਦਾ ਜੋ ਹੈ ਵੱਧ ਤੋਂ ਵੱਧ ਲਾਭ ਲਿਆ ਜਾਵੇ, ਤਾਂ ਜੋ ਮਰੀਜ਼ਾਂ ਦੀ ਜੋ ਵੱਧ ਤੋਂ ਵੱਧ ਮਦਦ ਹੋ ਸਕੇ।